ਇਸ ਪਿੰਡ ਦਾ ਅਨੋਖਾ ਰਿਵਾਜ, ਮੀਂਹ ਨਾ ਪੈਣ ਤੇ ਗਧਿਆਂ ਨੂੰ ਖਵਾਉਂਦੇ ਨੇ ਗੁਲਾਬ ਜਾਮੁਨ, ਫਿਰ ਹੁੰਦਾ ਇਸ ਪਿੰਡ ਤੇ ਰੱਬ ਮਿਹਰਬਾਨ। ਕੀ ਕਦੇ ਤੁਸੀਂ ਇਹ ਸੁਣਿਆ ਕਿ ਕਿਸੇ ਗਧੇ ਨੂੰ ਕੁਝ ਖਵਾਉਣ ਦੇ ਨਾਲ ਬਾਰਿਸ਼ ਹੋ ਜਾਂਦੀ ਆ? ਇੱਕ ਵਾਰ ਤਾਂ ਤੁਹਾਨੂੰ ਮੇਰੀ ਗੱਲ ਥੋੜੀ ਜਿਹੀ ਵੱਖਰੀ ਲੱਗੂਗੀ ਤੇ ਅਜੀਬ ਲੱਗੂਗੀ, ਪਰ ਇੱਥੇ ਇੱਕ ਪਿੰਡ ਆ ਜਿੱਥੇ ਇੱਕ ਪਿੰਡ ਦੇ ਵਿੱਚ ਗਧਿਆਂ ਨੂੰ ਖੁੱਲ੍ਹ ਕੇ ਗੁਲਾਬ ਜਾਮਣਾ ਖਵਾਈਆਂ ਜਾਂਦੀਆਂ ਨੇ ਤਾਂ ਕਿ ਰੱਬ ਉਹਨਾਂ ਦੇ ਪਿੰਡ ਤੇ ਮਿਹਰਬਾਨ ਹੋਵੇ ਤੇ ਇਹ ਗਧੇ ਆਪਣੇ ਦਿਲ ਦੇ ਰਾਹੀਂ ਰੱਬ ਤੱਕ ਸੁਨੇਹਾ ਪਹੁੰਚਾਉਣ। ਜੀ ਹਾਂ, ਅੱਜ ਜਿਹੜੀ ਘਟਨਾ ਬਾਰੇ ਤੁਹਾਨੂੰ ਦੱਸਣ ਜਾ ਰਿਹਾ, ਇਹ ਅਨੋਖੀ ਘਟਨਾ ਤੇ ਅਨੋਖਾ ਰਿਵਾਜ ਆ, ਜਿੱਥੇ ਪਿੰਡ ਦੇ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਰਿਵਾਜ ਸਾਡੇ ਪਿੰਡ ਦੇ ਵਿੱਚ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ, ਸਾਡੇ ਬਜ਼ੁਰਗ ਵੀ ਇਹ ਸਭ ਕੁਝ ਕਰਦੇ ਸੀ। ਪਿੰਡ ਵਾਲਿਆਂ ਦਾ ਕਹਿਣਾ ਕਿ ਜੇਕਰ ਗਧਿਆਂ ਨੂੰ ਅਸੀਂ ਗੁਲਾਬ ਜਾਮਣਾ ਖਵਾਉਂਦੇ ਹਾਂ, ਸਾਡੇ ਪਿੰਡ ਦੇ ਵਿੱਚ ਚਮਤਕਾਰ ਹੁੰਦਾ ਆ। ਫਿਰ ਉਹ ਚਮਤਕਾਰ ਕਿਹੜਾ ਹੁੰਦਾ ਆ, ਆਓ ਤੁਹਾਨੂੰ ਦੱਸਦੇ ਹਾਂ। ਦੱਸਿਆ ਜਾ ਰਿਹਾ ਕਿ ਇਲਾਕੇ ਦੇ ਵਿੱਚ ਕਈ ਦਿਨਾਂ ਤੋਂ ਬਾਰਿਸ਼ ਨਹੀਂ ਹੋਈ, ਜਾਣੀ ਕਿ ਜਿੱਥੇ ਦੀ ਇਹ ਵੀਡੀਓ ਆ, ਜਿੱਥੇ ਦੀਆਂ ਇਹ ਫੋਟੋਆਂ ਨੇ, ਉਸ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਬਾਰਿਸ਼ ਨਹੀਂ ਹੋ ਰਹੀ ਸੀ। ਪੁਰਾਤਨ ਮਾਨਤਾਵਾਂ ਅਨੁਸਾਰ ਕੁਝ ਦਿਨ ਪਹਿਲਾਂ ਬਾਰਿਸ਼ ਲਿਆਉਣ ਦੇ ਲਈ ਸ਼ਮਸ਼ਾਨ ਘਾਟ ਦੇ ਵਿੱਚ ਗਧਿਆਂ ਨੂੰ ਵਹਾਇਆ ਜਾਂਦਾ ਆ ਅਤੇ ਮੰਨਿਆ ਜਾਂਦਾ ਹੈ ਕਿ ਗਧਿਆਂ ਦੇ ਨਾਲ ਖੇਤੀ ਕਰਨ ਤੋਂ ਬਾਅਦ ਮੀਂਹ ਪੈਂਦਾ, ਜਾਣੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਉੱਥੇ ਜ਼ਮੀਨ ਵਾਹੀ ਜਾਂਦੀ ਆ, ਫਿਰ ਉੱਥੇ ਕੁਝ ਨਾ ਕੁਝ ਬੀਜਿਆ ਜਾਂਦਾ, ਜਿਸ ਤੋਂ ਬਾਅਦ ਇਹ ਲੋਕ ਮੰਨਦੇ ਨੇ ਕਿ ਇੱਥੇ ਰੱਬ ਫਿਰ ਮਿਹਰਬਾਨ ਹੋ ਜਾਂਦਾ ਆ। ਹੁਣ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹੇ ਦੇ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ, ਇਸ ਨੇ ਸਭ ਨੂੰ ਹੈਰਾਨ ਕੀਤਾ ਤੇ ਦੂਸਰੇ ਪਾਸੇ ਬਹੁਤ ਸਾਰੇ ਲੋਕ ਹੱਸ ਵੀ ਰਹੇ ਨੇ। ਦਰਅਸਲ ਇੱਥੇ ਗਧਿਆਂ ਨੂੰ ਗੁਲਾਬ ਜਾਮੁਨ ਖਵਾਉਣ ਦਾ ਮਾਮਲਾ ਸਾਹਮਣੇ ਆਉਂਦਾ। ਇੱਥੇ ਇਹ ਵੀ ਦੱਸ ਦਈਏ ਕਿ ਗਧਿਆਂ ਨੂੰ ਗੁਲਾਬ ਜਾਮੁਨ ਖਵਾਉਣ ਦੇ ਪਿੱਛੇ ਇੱਕ ਅਨੋਖਾ ਤੇ ਅਜੀਬ ਕਾਰਨ ਹੈ। ਦੱਸ ਦਈਏ ਕਿ ਇਲਾਕੇ ਦੇ ਵਿੱਚ ਕਈ ਦਿਨਾਂ ਤੋਂ ਬਾਰਿਸ਼ ਨਹੀਂ ਹੋਈ। ਪੁਰਾਤਨ ਮਾਨਤਾਵਾਂ ਦੇ ਅਨੁਸਾਰ ਇੱਥੇ ਦੇ ਲੋਕ ਮੰਨਦੇ ਨੇ ਕਿ ਜੇਕਰ ਇਹ ਇਸ ਰਿਵਾਜ ਨੂੰ ਨਿਭਾਉਂਦੇ ਨੇ ਤਾਂ ਇੱਥੇ ਮੀਂਹ ਪੈ ਜਾਂਦਾ ਆ। ਮੰਨਿਆ ਜਾਂਦਾ ਹੈ ਕਿ ਗਧਿਆਂ ਨਾਲ ਖੇਤੀ ਕਰਨ ਤੋਂ ਬਾਅਦ ਮੀਂਹ ਪੈਂਦਾ ਆ। ਇਸ ਵਾਰ ਵੀ ਅਜਿਹਾ ਹੀ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਬਾਰਿਸ਼ ਹੋਣ ਤੋਂ ਬਾਅਦ ਫਿਰ ਇਹਨਾਂ ਗਧਿਆਂ ਨੂੰ ਫੜਿਆ ਜਾਂਦਾ, ਸਨਮਾਨਿਤ ਕੀਤਾ ਜਾਂਦਾ ਅਤੇ ਇਹਨਾਂ ਨੂੰ ਗੁਲਾਬ ਜਾਮਣਾ ਖਵਾਈਆਂ ਜਾਂਦੀਆਂ ਨੇ। ਪੂਰਾ ਮਾਮਲਾ ਮੰਦਸੌਰ ਜ਼ਿਲ੍ਹੇ ਦਾ ਹੈ, ਜਿੱਥੇ ਕਿ ਗਧਿਆਂ ਨੂੰ ਗੁਲਾਬ ਜਾਮਣ ਦੀ ਪਾਰਟੀ ਦੇਣ ਦਾ ਹੈ ਅਨੋਖਾ ਮਾਮਲਾ ਆ। ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਬਹੁਤ ਪੁਰਾਣਾ ਰਿਵਾਜ ਹੈ ਸਾਡਾ, ਬਹੁਤ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗ ਵੀ ਇਹੀ ਸਭ ਕੁਝ ਕਰਦੇ ਆਉਂਦੇ ਸੀ। ਪਰਮਾਤਮਾ ਕਿਸੇ ਬਹਾਨੇ ਹੀ ਸਹੀ ਸਾਡੀ ਸੁਣਦਾ ਜ਼ਰੂਰ ਆ। ਅਸੀਂ ਸਭ ਤੋਂ ਪਹਿਲਾਂ ਗਧਿਆਂ ਤੋਂ ਬਹਾਈ ਕਰਾਉਂਦੇ ਹਾਂ, ਉਸ ਤੋਂ ਬਾਅਦ ਉੱਥੇ ਕੁਝ ਬੀਜਦੇ ਹਾਂ, ਫਿਰ ਉਹ ਉੱਗ ਜਾਂਦਾ ਆ। ਹੌਲੀ ਹੌਲੀ ਕਰਕੇ ਜਦੋਂ ਸੱਤ ਦਿਨ ਬੀਤਦੇ ਨੇ ਤਾਂ ਮੀਂਹ ਪੈਣ ਲੱਗ ਜਾਂਦਾ ਆ। ਇੰਦਰ ਦੇਵਤਾ ਇਸ ਪਿੰਡ ਤੇ, ਇਸ ਇਲਾਕੇ ਤੇ ਮਿਹਰਬਾਨ ਹੋ ਜਾਂਦਾ ਆ। ਫਿਰ ਅਸੀਂ ਗਧਿਆਂ ਨੂੰ ਸਨਮਾਨਿਤ ਕਰਦੇ ਹਾਂ। ਜਾਣੀ ਕਿ ਲੋਕਾਂ ਦੀ ਜੋ ਮਾਨਤਾ ਆ, ਉਸ ਨੂੰ ਲੋਕ ਕਹਿੰਦੇ ਨੇ ਕਿ ਅਸੀਂ ਕਾਫੀ ਸਮੇਂ ਤੋਂ ਮੰਨਦੇ ਆ ਰਹੇ ਹਾਂ।
ਇਸ ਮਾਨਤਾ ਨੂੰ ਮੰਨਣ ਵਾਲੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਮੰਦਸੌਰ ਵਿੱਚ ਚੰਗੀ ਬਾਰਿਸ਼ ਹੁੰਦੀ ਹੈ ਤਾਂ ਗੁਲਾਬ ਜਾਮਣ ਗਧਿਆਂ ਨੂੰ ਖਵਾਇਆ ਜਾਂਦਾ ਆ। ਹੁਣ ਮੰਦਸੌਰ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਸ਼ੁਰੂ ਹੋ ਗਿਆ, ਇਸ ਲਈ ਇਹਨਾਂ ਗਧਿਆਂ ਨੂੰ ਗੁਲਾਬ ਜਾਮਣ ਖਵਾਇਆ ਗਿਆ। ਬਹੁਤ ਸਾਰਾ ਗੁਲਾਬ ਜਾਮਣ ਇੱਕ ਵੱਡੀ ਥਾਲੀ ਦੇ ਵਿੱਚ ਰੱਖ ਕੇ ਦੋਵਾਂ ਗਧਿਆਂ ਨੂੰ ਪੂਰੀ ਇੱਜ਼ਤ ਅਤੇ ਸਨਮਾਨ ਦੇ ਨਾਲ ਇਹ ਸਾਰਾ ਕੁਝ ਖਵਾਇਆ ਜਾ ਰਿਹਾ। ਪਰ ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਤਾਂ ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।